ਦੇ ਜਸਟ ਵਾਂਟ ਬੌਂਡਡ ਲੇਬਰ ਜਿਹੜਾ ਆ ਜਿਹੜੇ 99 99 90 ਹੈਗੇ ਨੇ ਇਹ ਬੰਦੂਆ ਮਜ਼ਦੂਰਾਂ ਦੀ ਪਾਰਟੀ ਬਣ ਕੇ ਰਹਿ ਗਏ ਨੇ ਕਦੀ ਨਹੀਂ ਬੋਲਦੇ ਕਿੰਨਾ ਕੁਛ ਹੋਇਆ ਐਨਐਸਏ ਲੱਗੀ ਪੰਜਾਬ ਦੇ ਵਿੱਚ ਨੌਜਵਾਨਾਂ ਤੇ ਸਿੱਖਾਂ ਤੇ ਕਿੱਥੇ ਇਹ 90 ਐਮਐਲਏ ਸੀਗੇ ਭੁੱਲਿਆ ਕੋਈ ਕਿ ਤੁਸੀਂ ਐਨਐਸਏ ਲਾ ਐਨਐਸਏ ਲਾਉਣ ਦੀ ਨੌਬਤ ਹੀ ਨਹੀਂ ਹੋਣੀ ਚਾਹੀਦੀ ਸੀ ਤੁਸੀਂ ਉਹਨਾਂ ਨੂੰ ਅਜਨਾਲੇ ਵਾਲੇ ਥਾਣੇ ਦੇ ਕੇਸ ਵਿੱਚ ਪੂਰਾ ਬੁੱਕ ਕਰੋ 307 ਲਾਓ ਪੰਜਾਬ ਦੀਆਂ ਜੇਲ੍ਹਾਂ ਚ ਰੱਖੋ ਸਾਮ ਕਦੇ ਲਈ ਖਲਾਇਆ ਵਾ ਮੈਂ ਤਾਂ ਮੁੱਦਿਆਂ ਦੀ ਗੱਲ ਹੀ ਕਰ ਰਿਹਾ ਨਾ ਮੈਂ ਤਾਂ ਕਹਿ ਰਿਹਾ ਕਿ ਗੈਰ ਪੰਜਾਬੀਆਂ ਦੇ ਖਿਲਾਫ ਜਿਹੜਾ ਹੈਗਾ ਇੱਕ ਕਾਨੂੰਨ ਲੈ ਕੇ ਆਓ ਕਿ ਕੋਈ ਵੀ ਗੈਰ ਪੰਜਾਬੀ ਪੰਜਾਬ ਦੇ ਵਿੱਚ ਸਿੱਧਾ ਆਣ ਕੇ ਮਾਲਕ ਤੇ ਵੋਟਰ ਨਾ ਬਣ ਜੇ ਜਿਵੇਂ ਹਿਮਾਚਲ ਪ੍ਰਦੇਸ਼ ਕੀਤਾ ਹੈ ਜਿੱਦਾਂ ਹੁਣ ਉੱਤਰਾਖੰਡ ਵੀ ਕਰ ਰਹੀ ਆ ਜਾਂ ਗੁਜਰਾਤ ਵਿੱਚ ਆ ਜਾਂ ਰਾਜਸਥਾਨੀਆਂ ਸਰਕਾਰਾਂ ਨੇ ਕੀਤੀ ਇਹ ਇਸ਼ੂ ਆ ਸਾਡਾ ਜਾਂ ਫਾਰਮਰਸ ਦੇ ਇਸ਼ੂ ਆ ਜਾਂ ਤੁਸੀਂ ਡਰੱਗਸ ਕੰਟੇਨ ਨਹੀਂ ਕਰ ਸਕਦੇ ਡਰੱਗਸ ਯਾਰ ਹੁਣ ਝੂਠ ਬੋਲੀ ਜਾਂਦੇ ਨਸ਼ਾ ਸੀ ਐਂ ਕਰਤਾ ਨਸ਼ਾ ਤਾਂ ਜੇਲਾਂ ਚ ਹੀ ਨਹੀਂ ਮੁੱਕਿਆ ਹੋਇਆ ਜੇਲਾਂ ਦੇ ਅੰਦਰ ਬਹੁਤ ਨਸ਼ਾ ਵਾ बस ਇਸ ਦੇ ਵਿੱਚ ਇਹੀ ਕਹਿਣਾ ਜੇ ਕਿ ਬਸ ਇਹੀ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ ਪਰਮਾਤਮਾ ਦੀ ਕਿਰਪਾ ਨਾਲ ਅੱਜ ਮੈਂ ਅਗਰ ਅਜ਼ਾਦ ਤੁਹਾਡੇ ਸਾਹਮਣੇ ਕੈਮਰਿਆਂ ਦੇ ਖੜਾ ਤੇ ਇਹ ਇਸ ਦਰ ਦੀ ਕਿਰਪਾ ਨਾਲ ਹੀ ਆ ਤੇ ਬਾਕੀ ਜਿਹੜਾ ਲੋਕਾਂ ਨੇ ਸੰਗਤਾਂ ਨੇ ਦੁਨੀਆ ਭਰ ਵਿੱਚ ਮੇਰੇ ਹਲਕਾ ਪਲੱਤ ਤੇ ਸਮੇਤ ਅਰਦਾਸਾਂ ਕੀਤੀਆਂ ਇਹ ਉਹਨਾਂ ਦੀ ਬਦੌਲਤ ਆ ਤੇ ਤੀਸਰੀ ਗੱਲ ਮੈਂ ਕਹਿਣਾ ਚਾਹੁੰਦਾ ਵਾਂ ਕਿ ਕਿਉਂਕਿ ਮੈਂ ਕੰਪਲੀਟਲੀ ਬੇਗੁਨਾ ਸੀਗਾ ਮਤਲਬ ਮੇਰਾ ਇਕਦਾ ਚੀਚੀ ਦੇ ਨੋ ਜਿੰਨਾ ਵੀ ਕੋਈ ਕਸੂਰ ਨਹੀਂ ਹੈ ਇਸ ਕੇਸ ਤਾਂ ਵਾਹਿਗੁਰੂ ਨੇ ਮੈਨੂੰ ਸਟਰੈਂਥ ਦਿੱਤੀ ਹੋਈ ਸੀ ਕਿ ਮੈਨੂੰ ਪਤਾ ਸੀਗਾ ਕਿ ਮੈਂ ਗੁਨਾਹਗਾਰ ਨਹੀਂਗਾ ਮੈਂ નિર્ਦੋਸ਼ ਹਾਂ ਤਾਂ ਕਰਕੇ ਇਹ ਜਿਹੜਾ ਔਖਾ ਸਮਾਂ ਸੀ ਜਿੰਨਾ ਵੀ ਲੱਗਿਆ 4-5 ਮਹੀਨੇ ਦਾ ਇਹ ਮੇਰਾ ਮੈਂ ਇਹਨੂੰ ਕੱਟਿਆ ਵਾ ਔਰ ਬੜੇ ਕੀ ਕਹਿੰਦੇ ਹੁੰਦੇ ਆ ਕਿ ਅ ਅਚੀ ਸਟੇਟ ਆਫ ਮਾਈਂਡ ਐਂਡ ਵਿਲ ਪਾਵਰ ਦੇ ਨਾਲ ਕੱਟਿਆ ਵਾ ਤਾਂ ਅੱਜ ਮੈਂ ਬਸ ਉਸ ਅਕਾਲ ਪੁਰਖ ਵਾਹਿਗੁਰੂ ਦੇ ਸਾਹਮਣੇ ਮੱਥਾ ਟੇਕਣ ਆਇਆ ਵਾਂ ਅਸ਼ੀਰਵਾਦ ਲੈਣ ਆਇਆ ਵਾਂ ਔਰ ਨਾਲ ਇਹ ਵੀ ਮੰਗਣ ਆਇਆ ਕਿ ਵਾਹਿਗੁਰੂ ਮੈਨੂੰ ਹੋਰ ਸ਼ਕਤੀ ਬਖਸ਼ ਜਿੱਦਾਂ ਦੇ ਆ ਝੂਠੇ ਝਾਟੇ ਜੇ ਮੁਕਦਮੇ ਔਰ ਜੋ ਇਹ ਪੰਜਾਬ ਦੇ ਵਿੱਚ ਇੱਕ ਬਦਲਾਖੋਰੀ ਦਾ ਜਿਹੜਾ ਇੱਕ ਨਵਾਂ ਰਿਵਾਜ ਪਾਤਾ ਆ ਭਗਵੰਤ ਆਨਪਾਰਟੀ ਨੇ ਇਹਨੂੰ ਲੜਨ ਦੀ ਸਮਰੱਥਾ ਦੇ ਕੱਲੇ ਆਪਣੇ ਲੜਨ ਦੀ ਸਮਰੱਥਾ ਨਾਲ ਦੇ ਮੈਨੂੰ ਆਪਣੇ ਸੂਬੇ ਦੇ ਲੋਕਾਂ ਦੇ ਹਕੂਕ ਜਿਹੜੇ ਕਿਸੇ ਨਾਲ ਵੀ ਅਨਿਆਇ ਤੇ ਜ਼ੁਲਮ ਹੋਵੇ ਮੈਨੂੰ ਉਹਨਾਂ ਦੀ ਹਿਫਾਜ਼ਤ ਕਰਨ ਦੀ ਵੀ ਸਮਰੱਥਾ ਦੇ ਇਹ ਅਰਦਾਸ ਕਰਨ ਆਇਆ ਮੈਂ ਸਰ ਇੱਕ ਦੂਸਰੇ ਪਾਸੇ ਕਾਂਗਰਸ ਪਾਰਟੀ ਜਿਹੜੀ ਹੈ ਆਮ ਆਦਮੀ ਪਾਰਟੀ ਨਾਲ ਮਿਲ ਕੇ ਚੋਣਾਂ ਲੜਨ ਦੀ ਤਿਆਰੀ ਕਰ ਰਹੀ ਹੈ ਪੂਰੀ ਤੁਹਾਡੇ ਤੇ ਕੀ ਸਟੈਂਡ ਹੈ ਦੇਖੋ ਉਹ ਇੱਕ علیحدਾ ਸਬਜੈਕਟ ਆ ਅੱਜ ਪੈਂ ਵੈਸੇ ਉਹਦੇ ਗੱਲ ਨਹੀਂ ਕਰਨਾ ਪਰ ਕਿਉਂਕਿ ਤੁਸੀਂ ਗੱਲ ਪੁੱਛ ਲਈ ਆ ਦੇਖੋ ਇਸ ਤਰ੍ਹਾਂ ਨਾਲ ਆ ਕਿ ਐ ਇੰਡੀਆ ਪੱਧਰ ਤੇ ਨੈਸ਼ਨਲ ਲੈਵਲ ਤੇ ਇੱਕ ਗੱਲ ਆਪਾਂ ਨੂੰ ਮੰਨਣੀ ਪਊਗੀ ਕਿ ਜਿਹੜੀ ਇਸ ਵਕਤ ਰੂਲਿੰਗ ਪਾਰਟੀ ਆ ਬੀਜੇਪੀ ਉਹ ਸਾਰੇ ਦੇਸ਼ ਵਿੱਚ ਸਾਰੀ ਪੋਲਿਟੀਕਲ اپੋਜੀਸ਼ਨ ਪਾਰਟੀਆਂ ਦੇ ਲੀਡਰਸ ਨੂੰ ਟਾਰਗੇਟ ਕੀਤਾ ਜਾ ਰਿਹਾ ਜੰਮੂ ਕਸ਼ਮੀਰ ਤੋਂ ਲੈ ਕੇ ਤਾਮਿਲਨਾਡੂ ਤੋਂ ਕੋਈ ਪੋਲਿਟੀਕਲ اپੋਜੀਸ਼ਨ ਪਾਰਟੀ ਦਾ ਲੀਡਰ ਨਹੀਂ ਸਵੈਰ ਕੀਤਾ ਗਿਆ ਫਾਰੂਕ ਅਬਦੁੱਲਾ ਔਰ ਔਰ ਜਿਹੜੀ ਮਹਿਬੂਬਾ ਸਮੇਤ نیچے ਸਟਾਲਿਨ ਤੱਕ ਰਾਹ ਦੇ ਵਿੱਚ ਜਿੰਨੇ ਵੀ ਤੁਸੀਂ ਪ੍ਰਦੇਸ਼ ਦੇਖ ਸਕਦੇ ਹੋ ਸਾਰਿਆਂ ਦੇ ਉੱਤੇ ਈਡੀ ਔਰ ਸੀਬੀਆਈ ਨੇ ਮੁਕੱਦਮੇ ਦਰਜ ਕੀਤੇ ਆ ਔਰ ਕਾਂਗਰਸ ਦੇ ਲੀਡਰਸ ਨੂੰ ਪਿਕ ਐਂਡ ਚੂਜ਼ ਕਰਕੇ ਬਹੁਤ ਵੱਡੇ ਪਦਦਰ ਦੇ ਉੱਤੇ ਇੱਥੋਂ ਤੱਕ ਕਿ ਪ੍ਰਿਯੰਕਾ ਗਾਂਧੀ ਔਰ ਰੋਬਰਟ ਵਡਰਾ ਦਾ ਨਾਮ ਵੀ ਜਿਹੜੀ ਚਾਰਜ ਸ਼ੀਟ ਫਾਈਲ ਕੀਤੀ ਰੀਸੈਂਟਲੀ ਉਹਦੇ ਚ ਉਹਨਾਂ ਨੂੰ ਵੀ ਨਾਂ ਉਹਨਾਂ ਦਾ ਮਤਲਬ ਦੇ ਹੈਵ ਇਨਕਲੂਡਡ ਦ ਨੇਮਸ ਸੋ ਧੇਰਫੋਰ ਇਹ ਜਿਹੜਾ ਮਿਸਯੂਜ਼ ਆਫ ਏਜੰਸੀਜ਼ ਦੇ ਖਿਲਾਫ ਨੈਸ਼ਨਲ ਪਦਦਰ ਦੇ ਉੱਤੇ ਸਾਰੇ ਗੱਠ ਜੋੜ ਕੀਤਾ ਇੰਡੀਆ ਅਲਾਈਅੰਸ ਅਸੀਂ ਮੈਂ ਉਸ ਅਲਾਈਅੰਸ ਉਸ ਪਾਰਟੀ ਦਾ ਇੱਕ ਹਿੱਸਾ ਵਾਂ ਔਰ ਜਿਹੜੀ ਇਹਨਾਂ ਨੇ ਮੇਰੇ ਨਾਲ ਬਦਲਾਖੋਰੀ ਕੀਤੀ ਆ ਚਾਹੇ ਉਹ ਕੇਜਰੀਵਾਲ ਕਹਿ ਲੋ ਜਾਂ ਭਗਵਾਨ ਤਿਆਂ ਮੈਂ ਆਪਣਾ ਵੱਡਾ ਦਿਲ ਕਰਕੇ ਮੈਂ ਆਪਣੇ ਉਸ ਨੈਸ਼ਨਲ ਪਦਰ ਤੇ ਜਿਹੜਾ ਬਾਕੀਆਂ ਸਾਰਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਉਹਨੂੰ ਮੱਦੇ ਨਜ਼ਰ ਰੱਖਦਿਆਂ ਹੋਇਆਂ ਮੈਂ ਆਪਣੀ ਪਾਰਟੀ ਦੇ ਨਾਲ ਸਹਿਮਤ ਹੈਗਾ ਵਾਂ ਔਰ ਜਿੱਦਾਂ ਦਾ ਵੀ ਉਹ ਕਰਨਗੇ ਕੀ ਕਰਦੇ ਨੇ ਕਿੱਦਾਂ ਕਰਦੇ ਨੇ ਵੈਸੇ ਮੇਰੇ ਹਿਸਾਬ ਦੇ ਨਾਲ ਇੱਥੇ ਪੰਜਾਬ ਦੇ ਵਿੱਚ ਅਲਾਈਅੰਸ ਡਸਨਟ ਮੇਕ ਐਨੀ ਸੈਂਸ ਵਿਦ ਆਮ ਆਦਮੀ ਪਾਰਟੀ ਤੋ ਕਿ ਆਪਣਾ ਉਦੇਸ਼ ਕੀ ਹੈ ਉਦੇਸ਼ ਇਹ ਹੈਗਾ ਕਿ ਨੈਸ਼ਨਲ ਲੈਵਲ ਤੇ 2024 ਵਿੱਚ ਬੀਜੇਪੀ ਨੂੰ ਰੋਕਿਆ ਜਾਵੇ ਤੇ ਪੰਜਾਬ ਦੇ ਵਿੱਚੋਂ ਪਹਿਲਾਂ ਰੁਕੀ ਹੋਈ ਹੈ देयर इज नो ਪੁਆਇੰਟ ਫॉर ਨੰਬਰ 1 ਪਾਰਟੀ ਅੱਜ ਦੀ ਡੇਟ ਵਿੱਚ ਮਤਲਬ ਅਕੋਰਡਿੰਗ ਟੂ ਦ ਸਟ੍ਰੈਂਥ ਨੰਬਰ 1 ਪਾਰਟੀ ਆਮ ਆਦਮੀ ਪਾਰਟੀ ਨੰਬਰ 2 ਕਾਂਗਰਸ ਆ ਇੱਕ ਨੰਬਰ ਤੇ ਦੋ ਨੰਬਰ ਦੀ ਪਾਰਟੀ ਇਕੱਠੀ ਹੋ ਕੇ ਤੇ ਚੌਥੇ ਨੰਬਰ ਦੀ ਪਾਰਟੀ ਨੂੰ ਡੀਫੀਟ ਕਰਨ ਦਾ ਤਾਂ ਤੋ ਤੁਕ ਨਹੀਂ ਬਣਦੀ ਹੁਣ ਦੇਖਦੇ ਆ ਕਿ ਅਗਰ ਹੁੰਦਾ ਹੈ ਨਹੀਂ ਹੁੰਦਾ ਜਦੋਂ ਹੋਏਗਾ ਉਦੋਂ ਫਿਰ ਇੱਕ ਵਾਰੀ ਅੱਛੀ ਤਰ੍ਹਾਂ ਨਾਲ ਤੁਹਾਨੂੰ ਮੈਂ ਦੱਸ ਸਕੂਗਾ ਲੇਕਿਨ ਮੇਰਾ ਇਹ ਮੰਨਣਾ ਵਾ ਕਿ ਇੱਥੇ ਪੰਜਾਬ ਦੇ ਵਿੱਚ ਗੱਠਜੋੜ ਤੋਂ ਬਗੈਰ ਹੀ ਬੀਜੇਪੀ ਸਟੈਂਡਸ ਡਿਫੀਟਡ ਤੇ ਸਰ ਤੁਸੀਂ ਪਾਠ ਹੋਗੇ ਜੇਕਰ ਗੜਜੋੜ ਹੋ ਜਾਂਦਾ ਪਰ ਕਿਉਂਕਿ ਪਰ ਮੈਂ ਕੀ ਨਾ ਤੁਹਾਨੂੰ ਭਗਵੰਤ ਮਾਨ ਬਾਰੇ ਗੱਲ ਕਰ ਰਹੇ ਹੋ ਸਰਕਾਰ ਬਾਰੇ ਇਹ ਤਾਂ ਫਿਰ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਸੀ ਕਿ ਇੱਕ ਪਾਸੇ ਕੇਜਰੀਵਾਲ ਖੜਗੇ ਸਾਹਿਬ ਦੇ ਕੋਲ ਗੁਲਦਸਤਾ ਲੈ ਕੇ ਖੜਾ ਵਾ ਫੋਟੋਆਂ ਖਿਚਾਉਣ ਜਾ ਰਹੇ ਨੇ ਇੱਕ ਪਾਸੇ ਉਸ ਪਾਰਟੀ ਦੇ ਜਿਹੜੇ ਆਗੂ ਇੱਕ ਫਾਰਮਰ ਲੀਡਰ ਆਫ ਓਪੋਜੀਸ਼ਨ ਨੂੰ ਮਲਟੀਪਲ ਕੇਸਾਂ ਵਿੱਚ ਕੀਤਾ ਜਾ ਰਿਹਾ ਇੱਥੋਂ ਤੱਕ ਕਿ ਤੁਸੀਂ ਦੇਖੋ ਕਿੰਨੀ ਕਾਲੀ ਚ ਭੱਜੇ ਗਏ ਸੁਪਰੀਮ ਕੋਰਟ ਮੇਰੀ ਜ਼ਮਾਨਤ ਕੈਨਸਲ ਕਰਾਉਣ ਲਈ ਮੇਰੀ ਆਜ਼ਾਦੀ ਨੂੰ ਮਤਲਬ ਖੋਣ ਆਸਤੇ ਤੇ ਉਹ ਤਾਂ ਅਲੱਗ ਅਲੱਗ ਹੈ ਕਿ ਸੁਪਰੀਮ ਕੋਰਟ ਨੇ ਇਹਨਾਂ ਨੂੰ ਇੰਟਰਟੇਨ ਨਹੀਂ ਕੀਤਾ ਇਹਨਾਂ ਨੂੰ ਉੱਥੋਂ ਤੋਹੀਨ ਕਰਕੇ ਵਾਪਸ ਆਉਣਾ ਪਿਆ ਪਰ ਮਤਲਬ ਮੈਨੂੰ ਸਮਝ ਨਹੀਂ ਆ ਰਹੀ ਕਿ ਤੁਸੀਂ ਇੰਨੀ ਨਫ਼ਰਤ ਦੀ ਭਾਵਨਾ ਨਾਲ ਕੰਮ ਕਰੇ ਇੱਕ ਪਾਸੇ ਇੱਕ ਪਾਸੇ ਇੱਕ ਪਾਸੇ ਮਤਲਬ ਕਾਂਗਰਸ ਦੇ ਲੀਡਰਾਂ ਨਾਲ ਜਾ ਕੇ ਗੁਲਦਸਤੇ ਲੈ ਕੇ ਫੋਟੋਆਂ ਖਿਚਾ ਰਹੇ ਹੋ ਇੱਕ ਪਾਸੇ ਉਸੇ ਪਾਰਟੀ ਦੇ ਆਗੂਆਂ ਨੂੰ ਤੁਸੀਂ ਝੂਠੇ ਜਾਂ ਤਾਂ ਹੋਵੇ ਨਾ ਕੋਈ ਮੈਰੇਜ ਕੋਈ ਕਾਰਨ ਹੁੰਦਾ ਉਹ ਝੂਠਾ ਇਹਨਾਂ ਦਾ ਐਸਟੈਬਲਿਸ਼ ਹੁਣ ਇਥੋਂ ਤੱਕ ਕਿ ਆਨਰੇਬਲ ਸੁਪਰੀਮ ਕੋਰਟ ਨੇ ਵੀ ਕਹੇਤਾ ਥੈਟ ਹੀ ਕੈਨ ਹੀ ਕੁਡ ਨਾਟ ਹੈਵ ਬੀਨ ਇਨਵੈਸਟੀਗੇਟਡ ਅੰਡਰ ਐਨਡੀਪੀਐਸ ਦੇ ਇਸ ਆਫੈਂਸਿਸ ਬਿਕੋਜ਼ ਸੁਪਰੀਮ ਆਨਰੇਬਲ ਸੁਪਰੀਮ ਕੋਰਟ ਨੇ ਮੇਰੇ ਸਮਨਸ ਕੁਆਸ਼ ਕੀਤੇ ਹੋਏ ਸੀਗੇ ਸੋ ਇਸ ਕਰਕੇ ਹੁਣ ਤੁਸੀਂ ਪੁੱਛਦੇ ਖੈਰਾ ਕਿਉਂ ਮੈਨੂੰ ਲੱਗਦਾ ਵਾ ਕਿ ਮੇਰੇ ਮੁੱਦਿਆਂ ਦਾ ਜਵਾਬ ਹੈ ਨਹੀਂ ਇਹਨਾਂ ਦੇ ਕੋਲ ਮੈਂ ਤਾਂ ਮੁੱਦਿਆਂ ਦੀ ਗੱਲ ਹੀ ਕਰ ਰਿਹਾ ਨਾ ਮੈਂ ਤਾਂ ਕਹਿ ਰਿਹਾ ਕਿ ਗੈਰ ਪੰਜਾਬੀਆਂ ਦੇ ਖਿਲਾਫ ਜਿਹੜਾ ਹੈਗਾ ਇੱਕ ਕਾਨੂੰਨ ਲੈ ਕੇ ਆਓ ਕਿ ਕੋਈ ਵੀ ਗੈਰ ਪੰਜਾਬੀ ਪੰਜਾਬ ਦੇ ਵਿੱਚ ਸਿੱਧਾ ਆਣ ਕੇ ਮਾਲਕ ਤੇ ਵੋਟਰ ਨਾ ਬਣ ਜੇ ਜਿਵੇਂ ਹਿਮਾਚਲ ਪ੍ਰਦੇਸ਼ ਕੀਤਾ ਹੈ ਜਿੱਦਾਂ ਹੁਣ ਉੱਤਰਾਖੰਡ ਵੀ ਕਰ ਰਹੀ ਆ ਜਾਂ ਗੁਜਰਾਤ ਵਿੱਚ ਆ ਜਾਂ ਰਾਜਸਥਾਨੀਆਂ ਸਰਕਾਰਾਂ ਨੇ ਕੀਤੀ ਇਹ ਇਸ਼ੂ ਆ ਸਾਡਾ ਜਾਂ ਫਾਰਮਰਸ ਦੇ ਇਸ਼ੂ ਆ ਜਾਂ ਤੁਸੀਂ ਡਰੱਗਸ ਕੰਟੇਨ ਨਹੀਂ ਕਰ ਸਕਦੇ ਡਰੱਗਸ ਯਾਰ ਹੁਣ ਝੂਠ ਬੋਲੀ ਜਾਂਦੇ ਨਸ਼ਾ ਸੀ ਐਂ ਕਰਤਾ ਨਸ਼ਾ ਤਾਂ ਜੇਲਾਂ ਚ ਹੀ ਨਹੀਂ ਮੁੱਕਿਆ ਹੋਇਆ ਜੇਲਾਂ ਦੇ ਅੰਦਰ ਬਹੁਤ ਨਸ਼ਾ ਵਾ ਸੋ ਜਾਂ ਮੈਂ ਬੇਅਦਬੀਆਂ ਦੀ ਗੱਲ ਕਰਦਾ ਜਾਂ ਮੈਂ ਪੁੱਛਦਾ ਕਿ ਤੁਸੀਂ ਕਟਾਰੂ ਚੱਕਤੇ ਕਿਉਂ ਨਹੀਂ ਐਕਸ਼ਨ ਲਿਆ ਜਾਂ ਮੈਂ ਪੁੱਛਦਾ ਕਿ ਮਾਨੂੰ ਕੇ ਜਿਹੜੀ ਸਰਬਜੀਤ ਉਹਨੇ ਕੋਠੇ ਤੇ ਕਬਜ਼ਾ ਕੀਤਾ ਤੁਸੀਂ ਉਹਦੇ ਵਿੱਚ ਕੀ ਐਕਸ਼ਨ ਲਿਆ ਜਦੋਂ ਉਹਨਾਂ ਦੇ ਕੋਲ ਮੇਰੇ ਕਿਸੇ ਗੱਲ ਦਾ ਕੋਈ ਜਵਾਬ ਨਹੀਂਗਾ ਜਿੱਦਾਂ ਪਿੰਡਾਂ ਦੇ ਵਿੱਚ ਸਾਦੀ ਨਹੀਂ ਹੁੰਦੀ ਜਦੋਂ ਆਪਾਂ ਕੋਈ ਪਿੰਡਾਂ 'ਚ ਜਦੋਂ ਦਲੀਲ ਮੁੱਕ ਜਾਂਦੀ ਜਿਹੜੇ ਮੂਰਖ ਬੰਦੇ ਹੁੰਦੇ ਫਿਰ ਤੁਹਾਡੇ ਉਹ ਗਲ ਪੈਂਦੇ ਨੇ ਇਹ ਮੇਰੇ ਗਲ ਪਏ ਨੇ ਐਂਡ ਦੇ ਹੈਵ ਇਨਵੋਲਡ ਮੀ ਫਾਲਸਲੀ ਇਨ ਅ ਵੈਰੀ ਟੈਂਜਰਸ ਲਾਈਫ ਥ੍ਰੈਟਨਿੰਗ ਕੇਸ ਇਹ ਤਾਂ ਮਹਾਤਮਾ ਵਾਹਿਗੁਰੂ ਬੜਾ ਬਿਆਨਤ ਆ ਤੇ ਲੋਕਾਂ ਦੀ ਅਰਦਾਸਾ ਕਰਕੇ ਮੈਂ ਬਚਿਆ ਅਗਰ ਇਹਨਾਂ ਤੇ ਛੱਡਿਆ ਜਾਂਦਾ ਆਈ ਥਿੰਕ ਦੇ ਊਡ ਦੇ ਆਰ ਦੇ ਆਰ ਲੁਕਿੰਗ ਐਟ ਯੂ ਮਾਈ ਫਿਜ਼ੀਕਲ ਇਲੀਮੀਨੇਸ਼ਨ ਯੂ ਨੋ ਤੁਹਾਨੂੰ ਮੈਂ ਦੱਸਣਾ ਚਾਹੁੰਨਾ ਤੁਹਾਡੇ ਜ਼ਰੀਏ ਸਾਰੀ ਦੁਨੀਆ 'ਚ ਕਿ ਦੇਖੋ ਕਿੰਨਾ ਝੂਠ ਕੋਕ ਅਪ ਹੋ ਰਿਹਾ ਵਾ ਕਪੂਰਥਲਾ ਦੀ ਅਦਾਲਤ ਵਿੱਚ ਮੇਰਾ ਰਿਮਾਂਡ ਮੰਗਣ ਵੇਲੇ ਮੇਰਾ ਨਾਮ ਕਨੈਕਟ ਕਰ ਰਹੇ ਸੀਗੇ ਜੀ ਕਿ ਇਹ ਲੋਰੈਂਸ ਬਿਸ਼ਨੋਈ ਔਰ ਸ਼ਹਿਰ ਜੱਗੂ ਭਗਵਾਨਪੁਰੀਏ ਦੇ ਨਾਲ ਇਹਦੇ ਤਲੁਕਾ ਅਸੀਂ ਵੈਰੀਫਾਈ ਕਰਨੇ ਜਾਦੇ ਉੱਥੇ ਬਿਆਨ ਦੇ ਰਹੇ ਸੀਗੇ ਏ ਡੀ ਜੀ ਪੀ ਇੰਟੈਲੀਜੈਂਸ ਦੇ ਕੋਲ ਇੱਕ ਇਹੋ ਜੀ ਸੀਰੀਅਸ ਇਨਪੁਟ ਆ ਕਿ ਖੈਰੇ ਨੂੰ ਲਾਰੈਂਸ ਬਿਸ਼ਨੋਈ ਤੇ ਗਰੁੱਪ ਤੋਂ ਖਤਰਾ ਵਾ ਇਹ ਉਹਨਾਂ ਕੋਲ ਇਨਪੁਟ ਪਈ ਆ ਤੇ کورٹ ਚ ਕਹਿ ਰਹੇ ਨੇ ਕਿ ਇਹਦੀ ਉਹਨਾਂ ਦੇ ਨਾਲ ਤਲੁਕਾਤ ਹੈਗੇ ਆ ਔਰ ਮੈਂ ਤਾਂ ਸਿੱਧੂ ਮੂਸੇ ਵਾਲੇ ਕੇਸ ਦੇ ਵਿੱਚ ਆ ਵਨ ਆਫ ਦਾ ਮੋਸਟ ਵੋਕਲ ਪਰਸਨਸ ਹੂ ਹੈਜ਼ ਯੂ نو ਅਪੋਜ਼ ਸੱਚ ਗੈਂਗਸਟਰ ਕਲਚਰ आई हैव आल्सो अपोज्ड के जड़ा जेलਾਂ ਚੋਂ ਬੈਠੇ ਇੰਟਰਵਿਊ ਦਿੰਦੇ ਇਹਨਾਂ ਦੇ ਉੱਤੇ ਐਕਸ਼ਨ ਹੋਣਾ ਚਾਹੀਦਾ ਹਾਊ ਕਡ ਆਈ ਬੀ ਇਹ ਲਾਈਨ ਬੀ ਇਹ ਪਾਰਟ ਆਫ ਸੱਚ ਥਿੰਗ ਸੋ ਬਹੁਤ ਹੀ ਯਾਰ ਮੈਂ ਹੁਣ ਕੀ ਕਹਿ ਸਕਦਾ ਕਿ ਮੈਨੂੰ ਬੜਾ ਮੈਨੂੰ ਦੁੱਖ ਹੁੰਦਾ ਮੈਨੂੰ ਜਦੋਂ ਪ੍ਰੋਸੀਕਿਊਸ਼ਨ ਤੇ ਸਰਕਾਰ ਮਿਲ ਕੇ ਮਤਲਬ ਐਡੀ ਵੱਡਾ ਤੰਤਰ ਮਿਲ ਕੇ ਇੱਕ ਬੰਦੇ ਦੇ ਖਿਲਾਫ ਯਾਰ ਸਾਰੀ ਸਟੇਟ ਪਾਵਰ ਝੋਕ ਦਿੱਤੀ ਔਰ ਭਗਵੰਤ ਸਿੰਘ ਮਾਨ ਕਹਿੰਦੇ ਸੀ ਨਾ ਕਿ ਮੁਖ्तार अंसारी ਤੇ ਕੈਪਟਨ ਬਿੰਦਰ ਸਿੰਘ ਨੇ 55 ਲੱਖ ਰੁਪਏ ਖਰਚ ਖਰਚਾ ਪ੍ਰਾਈਵੇਟ ਲਾਇਰਸ ਖੜੇ ਕਿੰਨੇ ਤੁਹਾਨੂੰ ਪਤਾ ਮੇਰੇ ਕੇਸ ਦੇ ਉੱਤੇ ਕਿੰਨੇ ਪੈਸੇ ਖਰਚੇ ਨੇ ਇਨਕਲੂਡਿੰਗ ਸੁਪਰੀਮ ਕੋਰਟ ਇਨਕਲੂਡਿੰਗ ਹਾਈ ਕੋਰਟ ਦੀ ਫੀਸ 5 ਕਰੋੜ ਰੁਪਇਆ ਖਰਚਾ ਆਇਆ ਤੁਹਾਡੇ ਜੀ ਹਾਂਜੀ ਮੇਰੇ ਮੇਰੇ ਖਿਲਾਫ ਜਿਹੜੇ ਲਾਇਰਸ ਅੰਗੇਜ ਕੀਤੇ ਆਈ ਡੂ ਨੋਟ ਵਾਂਟ ਟੂ ਨੇਮ ði ਮੋਸਟ ਟੂ ਇੰਪੋਰਟੈਂਟ ਲਾਇਰਸ ਸ਼ਾਇਦ ਉਹਨਾਂ ਦੇ 20 ਕੇ 25 ਲੱਖ ਰੁਪਇਆ ਪਰ ਪੇਸ਼ੀ ਦੀ ਹੀਅਰਿੰਗ ਆ ਪਰ ਮੇਰਾ ਸਵਾਲ ਉਹ ਹੈ ਕਿ ਵਾਇਸ ਪਾਲਕ ਐਨਾ ਸੀਰੀਅਸ ਮੈਂ ਤੁਹਾਨੂੰ ਕਿਹਾ ਨਾ ਮੈਨੂੰ ਮੈਂ ਤਾਂ ਮੈਂ ਤਾਂ ਤੁਹਾਨੂੰ ਕਿਹਾ ਕਿ ਜਦ ਉਹਨਾਂ ਨੂੰ ਕੋਈ ਮੁੱਦਿਆਂ ਦਾ ਮੇਰਾ ਜਵਾਬ ਨਹੀਂ ਉਹਨਾਂ ਨੇ ਹਰ ਕੋਜਾ ਹਤਕੰਡਾ ਵਰਤਿਆ ਵਾ ਪਰ ਮੈਂ ਇਹੀ ਕਹਿ ਸਕਦਾ ਮਤਲਬ ਕਿ ਇਸ ਤਰ੍ਹਾਂ ਪੰਜਾਬ ਦੇ ਲੋਕਾਂ ਨੂੰ ਨਾ ਪਿਆਰ ਨਾਲ ਤਾਂ ਮੈਂ ਉਹ ਦਿਨ ਵੀ ਕਿਹਾ ਸੀਗਾ ਤੁਸੀਂ ਮਤਲਬ ਖੈਰ ਨੂੰ ਪਿਆਰ ਨਾਲ ਜਿਹੜਾ ਮਰਜ਼ੀ ਮੁੱਲ ਲੈ ਸਕਦਾ ਪਰ ਬਾਹ ਮਰੋੜ ਕੇ ਡਰਾਇਆ ਨਹੀਂ ਜਾ ਸਕਦਾ ਐਂਡ ਆਈ ਆਲਸੋ ਕੋਟਡ ది ਅਦਰ ਡੇ ਜੇ ਫਿਰ ਇਹਦਾ ਮਤਲਬ ਭਗਵੰਤ ਨੇ ਚਲੋ ਕੇਜਰੀਵਾਲ ਨੂੰ ਤਾਂ ਪੰਜਾਬ ਦਾ ਇਤਿਹਾਸ ਨਹੀਂ ਪਤਾ ਉਹਦਾ ਬਾਹਰ ਦਾ ਭਗਵੰਤ ਨੂੰ ਤਾਂ ਪੜਿਆ ਹੋਣਾ ਚਾਹੀਦਾ ਸੀ ਨਾ ਕਿ ਇੱਥੇ ਇੱਥੇ ਜ਼ਕਰੀਆ ਖਾਨ ਇਥੇ ਨਾਦਰ ਸ਼ਾ ਇਥੇ ਅਹਿਮਦ ਸ਼ਾ ਅਬਦਾਲੀ ਆਹੀ ਏਸੇ ਦਰਬਾਰ ਸਾਹਿਬ ਦੇ ਵਿੱਚ ਮਸੇ ਰੰਗੜ ਵਰਗੇ ਕਿੰਨਾ ਅਤਿਆਚਾਰ ਸਾਡੇ ਸਿੱਖਾਂ ਦੇ ਉੱਤੇ ਹੋਇਆ ਕਿੰਨੇ ਕੱਲੂ ਕਰੇ ਹੋਏ 35 35000 ਆਦਮੀ ਹੈਜ਼ ਬੀਨ ਸਲਟਰਡ ਬੱਚੇ ਔਰਤਾਂ ਨਹੀਂ ਸਪੇਅਰ ਕੀਤੀਆਂ ਛੋਟੇ ਛੋਟੇ ਬੱਚੇ ਉਸ ਉਹ ਕੌਮ ਨੂੰ ਤਾਂ ਖਤਮ ਕਰਨ ਵਿੱਚ ਉਹਨਾਂ ਨੇ ਕੋਈ ਕਸਰ ਹੀ ਨਹੀਂ ਛੱਡੀ ਕੀ ਡਰਾ ਸਕੇ ਸਾਡੇ ਕੌਮ ਨੂੰ ਸਾਡੇ ਪੁਰਖਿਆਂ ਨੂੰ ਸਾਡੇ ਗੁਰੂਆਂ ਨੂੰ ਸਾਡੇ ਸਹਬਜ਼ਾਦਿਆਂ ਨੂੰ ਨਹੀਂ ਨਾ ਡਰਾ ਸਕੇ ਤਾਂ ਇਹਨਾਂ ਪੜਿਆ ਕੀ ਹੈ ਫਿਰ ਇਦਾਂ ਇਦਾਂ ਡਰਨ ਵਾਲਿਆਂ ਚੋਂ ਮੈਂ ਤਾਂ ਹੈ ਨਹੀਂਗਾ ਆਈ ਕੈਨ ਆਈ ਕੈਨ ਆਈ ਕੈਨ ਫੇਸ ਐਨੀਥਿੰਗ ਬਟ ਇਫ ਦਿਸ ਇਫ ਦੇ ਥਿੰਕ ਦੈ ਦੇ ਕੈਨ ਕਾਉ ਮੀ ਡਾਊਨ অর ਦੇ ਕੈਨ ਇੰਟੀਮੀਡੇਟ ਮੀ অর ਦੇ ਕੈਨ ਥ੍ਰੈਟਨ ਮੀ ਦੈਨ ਭਗਵਾਨ ਪ੍ਰੋਬਬਲੀ ਪ੍ਰੋਬਬਲੀ ਡਸਨਟ ਨੋ ਦੀ ਹਿਸਟਰੀ ਆਫ ਪੰਜਾਬ ਐਂਡ ਡਸਨਟ ਨੋ ਮੀ ਐਸ ਵੈਲ ਸ਼ੌਕ ਤਵਰ ਛੱਡ ਗਿਆ ਉਹ ਕਹਿੰਦੇ ਜੀ ਮੈਂ ਇਸ ਗੜਬੰਦਨ ਦਾ 파ਰਟ ਨਹੀਂ ਬਣ ਸਕਦਾ ਜਿਹਦੇ ਵਿੱਚ ਕੀ ਕਾਂਗਰਸ ਤੇ ਆਵਾ ਦੀ ਦੇਖੋ ਮੋٹے ਤੌਰ ਤੇ ਮੈਂ ਤੁਹਾਨੂੰ ਕਿਹਾ ਨਾ ਕਿ ਮੈਂ ਆਪਣੀ ਪਾਰਟੀ ਦੇ ਧਾਇਰੇ ਵਿੱਚ ਰਹਿ ਕੇ ਕਿਉਂਕਿ ਉਹਨਾਂ ਨੂੰ ਵੀ ਬਹੁਤ ਵੱਡੇ ਪੱਧਰ ਤੇ ਉੱਤੇ ਖਤਰਾ ਹੋ ਪਰ ਮੈਂ ਫਰਾਕਦਿਲੀ ਦਿਖਾਉਂਦਾ ਹੋਇਆ ਵੱਡਾ ਦਿਲ ਕਰਕੇ ਅਗਰ ਸਾਡੀ ਪਾਰਟੀ ਨੈਸ਼ਨਲ ਪੱਧਰ ਦੇ ਉੱਤੇ ਕੋਈ ਸਮਝੌਤਾ ਕਰਦੀ ਆ ਇਹਨਾਂ ਦੇ ਨਾਲ ਜਾਂ ਹੋਰ ਨਾਲ ਸਟੇਟਾਂ ਵਿੱਚ ਕਰਦੀ ਆ ਆਈ ਵਿਲ ਅਬਾਈਡ ਬਾਈ ਦਾ ਪਾਰਟੀ ਬਟ ਅਗੇਨ ਮਾਈ ਇਨਪੁਟ ਇਜ਼ ਕਿ देयर ਇਜ਼ ਨੋ ਨੀਡ ਫਾਰ ਐਨ ਅਲਾਈਅੰਸ ਇਨ ਪੰਜਾਬ ਬਾਏ ਨੰਬਰ 1 ਐਂਡ ਨੰਬਰ 2 ਪਾਰਟੀ ਟੂ ਡੀਫੀਟ ਦਾ ਬੀਜੇਪੀ ਬੀਜੇਪੀ ਪੰਜਾਬ ਦੇ ਵਿੱਚ ਅੱਜ ਦੀ ਡੇਟ 'ਚ ਮੇਰਾ ਮੰਨਣਾ ਵਾ ਕੋਈ ਇੱਕ ਸੀਟ ਵੀ ਨਹੀਂ ਜਿੱਤਦੀ ਤੇ ਫਿਰ ਅਸੀਂ ਕਦ ਲਈ ਇਕੱਠੇ ਹੋਣਾ ਵਾ ਔਰ ਜਿੰਨਾ ਇਕੱਲਾ ਮੇਰਾ ਨਹੀਂ ਨਾ ਹੈਗਾ ਮੇਰੇ ਤੋਂ ਇਲਾਵਾ ਜਿਹੜਾ ਸਰਪੰਚ ਪਦਰ ਤੇ ਵਿਕਟਿਮਾਈਜ਼ ਕੀਤਾ ਲੋਕਾਂ ਨੂੰ ਉਹਨਾਂ ਦੀਆਂ ਸਾਰੀਆਂ ਗਰੰਟਾਂ ਬੰਦ ਕਰਕੇ ਰੱਖਿਆ ਸਰਪੰਚਾਂ ਨੂੰ ਚੋਰ ਕਿਹਾ ਗਵਰਨਮੈਂਟ ਨੇ ਕਿ ਬੇਈਮਾਨ ਨੇ ਇਹ ਮਿਨਿਸਪਲ ਕਮੇਟੀਆਂ ਤੋੜੀਆਂ ਜਿਹੜੇ ਪਰਚੇ ਦਰਜ ਹੋਏ ਪੰਜਾਬ ਦੇ ਵਿੱਚ ਜੋ ਤੱਕਾ ਤੇ ਜ਼ੁਲਮ ਪੁਲਿਸ ਤੰਤਰ ਤੇ ਸਿਵਲ ਮਸ਼ੀਨਰੀ ਨੇ 12 13 ਹਜ਼ਾਰ ਪਿੰਡਾਂ ਤੱਕ ਕੀਤਾ ਕਮੇਟੀਆਂ ਤੱਕ ਕੀਤਾ ਉਹ ਕਿ ਉਹ ਕਿਹੜੇ ਮੂਨ ਆ ਇਹਨਾਂ ਦੇ ਨਾਲ ਇਕੱਠੇ ਹੋ ਕੇ ਵੋਟਾਂ ਪਾਉਣ ਦੀ ਗੱਲ ਕਰਨਗੇ ਸੋ ਇਟ ਡਸਨਟ ਮੇਕ ਸੈਂਸ ਬਟ ਆਪਾਂ ਦੇਖਦੇ ਹਾਂ ਲਾਸਟ ਕੁਚਨ ਜੀ ਕੁਮਰ ਵਿਜੇ ਪ੍ਰਤਾਪ ਵੀ ਨਾਰਾਜ਼ ਨੇ ਨਾ ਕੁਮਰ ਵਿਜੇ ਪ੍ਰਤਾਪ ਸਿੰਘ ਇੱਕ ਕਾਬਿਲ ਅੱਛਾ ਇਨਸਾਨ ਆ ਔਰ ਇੱਕ ਪੜਿਆ ਲਿਖਿਆ ਵਿਅਕਤੀ ਔਰ ਮੈਂ ਇੱਥੋਂ ਅੰਦਾਜ਼ਾ ਲਾਇਆ ਕਿ ਉਹਨੂੰ ਤਾਂ ਪਹਿਲੇ ਦਿਨ ਜਦੋਂ ਗਵਰਨਮੈਂਟ ਬਣੀ ਸੀ ਆਈ ਵਾਸ ਐਕਸਪੈਕਟਿੰਗ ਕਿ ਉਹ ਨੂੰ ਮਨਿਸਟਰ ਬਣਾਉਣਗੇ ਜਦੋਂ ਉਹਨੂੰ ਮਨਿਸਟਰ ਹੀ ਨਹੀਂ ਬਣਾਇਆ ਤਾਂ ਦੈਟ ਮੀਨਸ ਦੈਟ ਸ਼ੋਜ਼ ਕਿ ਕੇਜਰੀਵਾਲ ਐਂਡ ਪਾਰਟੀ ਡੂ ਨਾਟ ਵਾਂਟ ਐਜੂਕੇਟਿਡ ਲੀਡਰਸ ਦੇ ਜਸਟ ਵਾਂਟ ਬੌਂਡਡ ਲੇਬਰ ਜਿਹਦਾ ਆ ਜਿਹੜੇ 99 99 90 ਹੈਗੇ ਨੇ ਇਹ ਬੰਦੂਆ ਮਜ਼ਦੂਰਾਂ ਦੀ ਪਾਰਟੀ ਬਣ ਕੇ ਰਹਿ ਗਏ ਨੇ ਕਦੀ ਨਹੀਂ ਬੋਲਦੇ ਕਿੰਨਾ ਕੁਝ ਹੋਇਆ ਐਨਐਸਏ ਲੱਗੀ ਪੰਜਾਬ ਦੇ ਵਿੱਚ ਨੌਜਵਾਨਾਂ ਤੇ ਸਿੱਖਾਂ ਤੇ ਕਿੱਥੇ ਇਹ 90 ਐਮਐਲਏ ਸੀਗੇ ਭੁੱਲਿਆ ਕੋਈ ਕਿ ਤੁਸੀਂ ਐਨਐਸਏ ਲਾ ਐਨਐਸਏ ਲਾਉਣ ਦੀ ਨੋਬਤ ਹੀ ਨਹੀਂ ਹੋਣੀ ਚਾਹੀਦੀ ਸੀ ਤੁਸੀਂ ਉਹਨਾਂ ਨੂੰ ਅਜਨਾਲੇ ਵਾਲੇ ਥਾਣੇ ਦੇ ਕੇਸ ਵਿੱਚ ਪੂਰਾ ਬੁੱਕ ਕਰੋ 307 ਲਾਓ ਪੰਜਾਬ ਦੀਆਂ ਜੇਲ੍ਹਾਂ ਚ ਰੱਖੋ ਸਾਮ ਕਦੇ ਲਈ ਖਲਾਇਆ ਵਾ ਕਿੰਨਾ ਕੁਝ ਹੋਰ ਹੋ ਰਿਹਾ ਵਰਤਾਰਾ ਕਿ ਮੈਨੂੰ ਬੇਦਬੀ ਵਾਸਤੇ ਵਕੀਲ ਤੱਕ ਨਹੀਂ ਪ੍ਰੋਵਾਈਡ ਕਰਵਾਈ ਗਿਆ ਹਾਂ ਬਿਲਕੁਲ ਜੋ ਕੁਛ ਕੁਮਰ ਵਿਜੇ ਪ੍ਰਤਾਪ ਕਹਿ ਰਹੇ ਆ बिकॉज ਹੀ ਵਾਸ ਇਨ ਦਾ ਨੋ ਹਾਊ ਇਨ ਡੀਪ ਇਨਵੈਸਟੀਗੇਸ਼ਨ ਦਾ ਹਿੱਸਾ ਰਹੇ ਨੇ ਉਹਨਾਂ ਨੂੰ ਪਤਾ ਔਰ ਉਹਨਾਂ ਦਾ ਕਿਹਾ ਹੋਇਆ ਮਤਲਬ ਇਹ ਕੁੱਲ ਮਿਲਾ ਕੇ ਮੈਂ ਕਹਿ ਸਕਦਾ ਹਾਂ ਕਿ ਉਹ ਇਕੱਲੇ ਨਾਰਾਜ਼ ਨਹੀਂ ਗਏ ਉਹਨਾਂ ਨੂੰ ਇਹ ਪਤਾ ਲੱਗ ਗਿਆ ਵਾ ਕਿ ਕੇਜਰੀਵਾਲ ਤੇ ਭਗਵੰਤ ਬੇਅਦਬੀਆਂ ਨੂੰ ਲੈ ਕੇ ਸੀਰੀਅਸ ਨਹੀਂ ਫੁਲਕਾ ਸਾਹਿਬ ਨੇ ਤੁਹਾਨੂੰ ਪਤਾ ਕੀ ਕਿਹਾ ਵਾ ਉਸ ਦਿਨ ਜਿਹੜੇ ਕੇਸਸ ਸੁਪਰੀਮ ਕੋਰਟ ਵਿੱਚ ਡੀਲ ਕਰ ਰਹੇ ਨੇ ਨਾ ਜਿੱਥੇ ਡੇਰੇ ਦਾ ਨਾਮ ਵੱਜਦਾ ਵਾ ਉੱਥੇ ਕੋਈ ਵੱਡਾ ਵਕੀਲ ਹੀ ਨਹੀਂ ਪੇਸ਼ ਹੁੰਦਾ ਉੱਥੇ ਛੋਟੇ ਤੋਂ ਛੋਟਾ ਵਕੀਲ ਪੇਸ਼ ਕਰਦੇ ਨੇ ਟੂ ਹੈਲਪ ਟੂ ਫੈਸਿਲਿਟੇਟ ਦੀ ਅਦਰ ਪਾਰਟੀ ਖੈਰੇ ਦੇ ਖਿਲਾਫ 25 ਲੱਖ ਰੁਪਿਆ ਫੀਸ ਵਾਲਾ ਬੰਦਾ ਦੋ ਖੜੇ ਕੀਤੇ ਇਕੱਠੇ ਔਰ ਅਖੀਰ ਤਾਈ ਪੂਰਾ ਟਿਲ ਲਾਇਆ ਕਿਸੇ ਤਰੀਕੇ ਨਾਲ ਮਤਲਬ ਮੰਨਤਾ ਹੀ ਰਹਿ ਗਈਆਂ ਸੀ ਧਰਲੇ ਕਿ ਇਹਦੀ ਜ਼ਮਾਨਤ ਕੈਨਸਲ ਕਰੋ ਪਰ ਉਹ ਮੈਂ ਜਦੋਂ ਕਿਹਾ ਕਿ ਵਾਹਿਗੁਰੂ ਪਰਮਾਤਮਾ ਬਹੁਤ ਬਿਆਨਤਾ ਕਿਉਂ ਬਾਰ-ਬਾਰ ਪ੍ਰੋਲ ਜਿੱਤੀ ਜਾ ਰਹੀ ਆ ਆਪਾਂ ਗੱਲ ਕਰੀਏ ਜਿਹੜੇ ਬੇਅਦਬੀਆਂ ਦੇ ਕੇਸਸ ਚੱਲ ਰਹੇ ਫੁਲਕਾ ਸਾਹਿਬ ਨੇ ਬਹੁਤ ਬੁਰੀ ਤਰ੍ਹਾਂ ਇਹਨਾਂ ਨੂੰ ਐਕ ਤਾਬ ਤਾਂ ਕਰਕੇ ਮੈਂ ਕਹਿ ਰਿਹਾ ਵਾਂ ਕਿ ਇਹਨਾਂ ਦੀ ਪ੍ਰਾਇੋਰਟੀਜ਼ ਰੋਂਗ ਨੇ ਔਰ ਜੱਡਾ ਭਗਵਾਨਤ ਨੇ ਇੰਨੀ એનર્ਜੀ ਵੇਸਟ ਕੀਤੀ ਆ ਟੂ ਵਿਕਟਿਮਾਈਜ਼ ਪੀਪਲ ਪਰਚੇ ਦਰਜ ਕਰਕੇ ਇਹਦੇ ਨਾਲੋਂ ਤੁਸੀਂ ਪੋਜ਼ਿਟਿਵ ਕੰਮ ਕਰੋ ਇਹਦੇ ਨਾਲੋਂ ਤੁਸੀਂ ਫਾਰਮਰਸ ਨੂੰ ਕੰਪੰਸੇਟ ਕਰੋ ਜਿਹੜੇ ਫਲੱਡ ਫਲੱਡਸ ਆਏ ਸੀ ਕਿ ਅਜ ਤਾਈਂ ਨਹੀਂ ਕੀਤਾ ਉਹਨਾਂ ਨੂੰ ਜਿਹੜੇ ਤੁਸੀਂ ਅੱਛੇ ਸਕੂਲਾਂ ਦੀ ਗੱਲ ਕਰ ਰਹੇ ਹੋ ਹਸਪੀਟਲ ਦੀ ਗੱਲ ਕਰ ਰਹੇ ਹੋ ਡੂ ਸਮਥਿੰਗ ਗੁੱਡ ਕੱਬ ਦ ਡਰੱਗਸ ਬੇਅਦਬੀ ਚ ਇਨਸਾਫ ਦਿਓ ਇਹ ਇਹ ਜਿਹੜਾ ਇਹਨੂੰ ਇਹਨੂੰ ਠੋਕ ਦਿਓ ਇਹਨੂੰ ਫੜ ਦਿਓ ਇਨਾ ਜ਼ੁਲਮ ਤੱਕ ਇਹਦੀ ਕੈਪਟਨ ਤੇ ਬਾਦਲ ਨਹੀਂ ਕੀਤਾ ਜਿੰਨਾ ਇਹ ਸੋ ਕਾਲਡ ਬਦਲਾਵ ਪਾਰਟੀ ਕਰ ਰਹੀ ਹੈ ਜੇਲ੍ਹ ਚ ਰਹੇ ਹੋ ਕਿ ਜੇਲ੍ਹ ਚ ਨਸ਼ਾ ਹੈਗਾ ਜੀ ਮੈਂ ਤੁਹਾਨੂੰ ਦੱਸਦਾ ਹਜ਼ਾਰ ਆਦਮੀ ਆ ਨਾ ਬੇ ਜੇਲ੍ਹ ਚ 900 ਬੰਦਾ ਗੋਲੀਆਂ ਤੇ ਲੱਗਾ ਹੋਇਆ ਪੱਕਾ ਹੀ देयर इज ਹਾਂ देयर इज ਨੋ देयर इज ਨੋ ਨਥਿੰਗ ਨੋਨ ਐਸ ਡੀ ਐਡਿਕਸ਼ਨ ਉਹ ਜਿੰਨੀਆਂ ਗੋਲੀਆਂ ਬਾਹਰ ਖਾ ਰਹੇ ਨੇ ਉਹੀ ਅੰਦਰ ਗੋਲੀਆਂ ਪੱਕੀਆਂ ਲੱਗੀਆਂ ਕਿਸੇ ਨੇ ਕੋਈ ਗੋਲੀ ਦਾ ਚੌਥਾ ਹਿੱਸਾ ਵੀ ਡੀ ਐਡਿਕਸ਼ਨ ਡੀ ਐਡਿਕਸ਼ਨ ਦਾ ਤਾਂ ਫਾਇਦਾ ਤਾਂ ਵਾ ਨਾ ਕਿ ਉਹਨਾਂ ਨੂੰ ਐਡਿਕਸ਼ਨ ਤੋਂ ਪਰੇ ਕੀਤਾ ਜਾਵੇ ਬਟ ਆਲ ਇਨ ਫੈਕਟ ਮਤਲਬ ਤੁਸੀਂ ਅੰਦਾਜ਼ਾ ਲਾਓ 90% ਅੰਦਰ ਜੇਲ੍ਹ ਦੇ ਲੁਕੀ ਉਹ ਡੇਲੀ ਡੋਸੇ ਉਹਨਾਂ ਨੂੰ ਪ੍ਰੋਵਾਈਡ ਕੀਤੇ ਜਾ ਰਹੇ ਐਡਿਕਟਸ ਬਣਾਇਆ ਜਾ ਰਿਹਾ ਜੀ ਰਾਮ ਮੰਦਰ ਤੇ ਕੀ ਕਹੋਗੇ ਜੀ ਜਿਹੜਾ ਬਣਾ ਬੱਡਾ ਇੱਕ ਹੀ ਹੋ ਜਾਣਾ ਮੈਂ ਤਾਂ ਇੰਨਾ ਹੀ ਕਹੂੰਗਾ ਕਿ ਮੈਂ ਅਸੀਂ ਤਾਂ ਯਾਰ ਸਾਰੇ ਮੈਨੂੰ ਤਾਂ ਬਚਪਨ ਤੋਂ ਸਿਖਾਇਆ ਗਿਆ ਸਾਰੇ ਧਰਮਾਂ ਦਾ ਸਤਿਕਾਰ ਕਰੂ ਧੰਨਵਾਦ ਜੀ ਡੇਰਾ ਮੁਖੀ ਨੂੰ ਬਾਰ ਬਾਰ ਬਰੋਲ ਦਿੱਤੀ ਜਾ ਰਹੀ ਹੈ ਬਾਰੇ ਕੀ ਕਹਿੰਦੇ ਹੋ ਉਹ ਤਾਂ ਹੁਣ ਚਲੋ ਕੰਮ ਤਾਂ ਕੋਟਾਂ ਵਗੈਰਾ ਨਾਲ ਦੇਣਾ ਹੁੰਦਾ ਵਾ ਬਟ ਹੁਣ ਮੈਂ ਉਹਦੇ ਚ ਲੀਗਲੀ ਤਾਂ ਆਈ ਕੈਨ ਨਾਟ ਇੰਟਰਵੀਨ ਐਂਡ ਦੈਟਸ ਅ ਮੈਟਰ ਆਫ ਬੰਦੀ ਸਿੰਘੀ ਇਹ ਮੈਂ ਜ਼ਰੂਰ ਕਹਿ ਸਕਦਾ ਉਹ ਤਾਂ ਬੇਇਨਸਾਫੀ ਹੋ ਹੀ ਰਹੀ ਆ ਬੰਦੀ ਸਿੰਘ ਵਿਚਾਰੇ ਲਟਕ ਰਹੇ ਨੇ ਇਦਾਂ ਦੇ ਬੰਦਿਆਂ ਨੂੰ ਰਿਪੀਟਿਡਲੀ ਤੁਸੀਂ ਹੁਣ ਸਮਝਦੇ ਹੋ ਨਾ ਮੇਰੇ ਤੋਂ ਕੋ ਆ ਕੇ ਮੇਰੀ ਬੇਲ ਨੇ ਨਾ ਕੈਨਸਲ ਕਰਾਉਣੀ ਆਈ ਉਹਦੇ ਮਾਮਲੇ ਇਨਵੀਟੇਸ਼ਨ ਆਇਆ ਤੁਹਾਨੂੰ ਹਾਂਜੀ ਪੀ ਜਾਓਗੀ ਨਹੀਂ ਮੈਨੂੰ ਨਹੀਂ ਕਿਸੇ ਨੇ ਆਇਆ ਮੈਂ ਤੁਹਾਨੂੰ ਦੱਸਿਆ ਕਿ ਮੈਂ ਤਾਂ ਬਚਪਨ ਤੋਂ ਮੈਨੂੰ ਸਿਖਾਇਆ ਕਿ ਸਭ ਦਾ ਧਰਮਾਂ ਦਾ ਸਤਿਕਾਰ ਕਰੋ ਮੈਂ ਮੰਦਿਰ ਮਸਜਿਦ ਔਰ ਚਰਚ ਮੈਨੂੰ ਤਾਂ ਜਿੱਥੇ ਵੀ ਕੋਈ ਸੱਦਾ ਮੈਂ ਹਮੇਸ਼ਾ ਜਾਂਦਾ ਹਾਂ